ਮੈਂ ਇਹਨੂੰ ਟੈਲੀਫੋਨ ਕਰਨ ਲੱਗ ਜਾਂਦਾ, ਜਦੋਂ ਘੰਟੀਆਂ ਜਾਣ ਲੱਗ ਗਈਆਂ, ਇਹਨੇ ਟੈਲੀਫੋਨ ਬੰਦ ਕਰ ਦਿੱਤਾ। That means ਮੇਰੀ ਰਿੰਗ ਜਾ ਚੁੱਕੀ ਹੈ। ਫਿਰ ਮੈਂ ਤੁਹਾਨੂੰ ਟੈਕਸਟ ਦਿਖਾਉਣਾ ਚਾਹੁੰਦਾ, ਵੈਸੇ ਇਹਨੂੰ ਸ- ਝੂਠਾ ਸਾਬਤ ਅਨੇਕ ਮੇਰਾ ਫੋਨ ਲਿਆਇਓ। ਫਿਰ ਮੈਂ ਇਹਨੂੰ ਟੈਕਸਟ ਕੀਤਾ ਮੈਸੇਜ ਉਦਣ ਹੀ ਰਾਤ ਨੂੰ, ਜਿੱਦਣ ਅਗਲੇ ਦਿਨ ਸਵੇਰੇ ਜਾਣਾ ਸੀਗਾ ਅ, ਬਾਰ ਦੀ ਮੀਟਿੰਗ ਤੇ, ਇਹਨੇ ਮੇਰੀ ਟੈਕਸਟ ਦਾ ਜਵਾਬ ਨਹੀਂ ਦਿੱਤਾ। ਫਿਰ ਅਗਲੇ ਦਿਨ ਫਿਰ ਫੋਨ ਕੀਤਾ ਸਵੇਰੇ ਉੱਠ ਕੇ। ਆ ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਹੈ ਤਾਂ ਥੋੜ੍ਹਾ ਦੋ ਮਿੰਟ ਅੱਗੇ ਫੜਿਓ ਜੀ ਜ਼ਰਾ। Dear Goldy, since your phone is out of reach, you are requested to join me for the D B A District Bar Association Dhuri meeting today ਬਾਰਾਂ ਵੱਜ ਕੇ ਪੰਦਰਾਂ ਮਿੰਟ ਤੇ to meet all advocates. Regards, Khaira. ਫਿਰ ਅੱਗੇ ਲਿਖਿਆ, "Please call me when you are available." ਆ ਇੱਕ ਰਾਤ ਪਹਿਲਾਂ ਦਾ ਸੁਣੋ। ਇਹ ਆ ਮੈਂ ਪਿੰਡਾਂ ਦੀ ਕਾਪੀ ਮੰਗ ਰਿਹਾ ਉਹਦੇ ਕੋਲ ਫਰਾਈਡੇ ਤੇ, ਮਤਲਬ ਔਰ ਇਹਦੇ ਇਹਦੇ ਟੈਲੀਫੋਨ ਤੇ ਕਾਲ ਰਿਕਾਰਡ ਕਰਦਾ ਤੇ ਰਿੰਗਾਂ ਗਈਆਂ ਹੋਈਆਂ ਇੱਕ- ਇੱਕ ਰਾਤ ਪਹਿਲਾਂ ਦੀਆਂ, ਇੱਕ ਦਿਨ ਪਹਿਲਾਂ ਦੀਆਂ, ਔਰ ਅਗਲੇ ਦਿਨ ਸਵੇਰੇ ਵੀ ਟਰਾਈ ਕਰਦਾ। ਸੋ ਦਿਸ ਇਹ ਉਹਨੇ ਬਹਾਨਾ ਬਣਾਇਆ ਵਾ। ਅਸਲ ਕਹਾਣੀ ਘੁੰਮ ਕੇ ਆਉਂਦੀ ਆ ਕਿ ਉਹ ਵਿਚਾਰਾ ਘਬਰਾ ਗਿਆ ਸੀਗਾ ਔਰ ਮੇਰੀ ਹਮਦਰਦੀ ਉਹਦੇ ਨਾਲ। ਅਗਰ ਇਸ ਤਰ੍ਹਾਂ ਦੀ ਪੋਲਿਟਿਕਸ ਭਗਵੰਤ ਮਾਨ ਪਰਸੂ ਕਰੇਗਾ, ਮੇਰੀ ਹਮਦਰਦੀ ਉਹਦੇ ਨਾਲ, ਮੈਨੂੰ ਕੋਈ ਗਿਲਾ ਨਹੀਂਗਾ, ਕੋਈ ਗੱਲ ਨਹੀਂ। ਅਗਰ ਅਗਰ ਉਹ ਜੇਲ੍ਹ ਜਾਣ ਤੋਂ ਡਰਦਾ ਸੀ, ਪਰਚਿਆਂ ਤੋਂ ਡਰਦਾ ਸੀ, ਮੇਰੀ ਹਮਦਰਦੀ ਹੈ। ਇਹੀ ਗੋਲਡੀ ਥੋੜੇ ਮਹੀਨਿਆਂ ਜਾਂ ਇੱਕ ਡੇਢ ਸਾਲ ਬਾਅਦ, ਜਿਹੜਾ ਕਹਿੰਦਾ ਮੈਂ ਜ਼ਿੰਦਗੀ ਦੀ ਝੋਲੀ 'ਚ ਪੈ ਗਿਆ, ਨਹੀਂ ਪਿਆ, ਮੇਰੀ ਵੀਡੀਓ ਸਾਂਭ ਕੇ ਰੱਖਿਓ, ਇਹ ਵਾਪਸ ਕਾਂਗਰਸ ਵਿੱਚ ਆਵੇਗਾ ਔਰ ਸੱਚੀ ਗੱਲ ਦੱਸੇਗਾ ਕਿ ਮੇਰੇ ਖਿਲਾਫ ਪਰਚੇ ਦਰਜ ਕੀਤੇ ਸੀ, ਮੇਰੀਆਂ ਬਾਹਾਂ ਮਰੋੜੀਆਂ, ਮੈਨੂੰ ਧਮਕਾਇਆ, ਮੈਨੂੰ ਡਰਾਇਆ, ਤਾਂ ਮੈਂ ਆਮ ਆਦਮੀ ਪਾਰਟੀ ਦੀ ਸਪੋਰਟ 'ਚ ਗਿਆ।
ਦਲਬੀਰ ਗੋਲਡੀ ਦੇ ਲਾਏ ਇਲਜ਼ਾਮਾਂ ਤੋਂ ਬਾਅਦ ਸੁਖਪਾਲ ਸਿੰਘ ਖਹਿਰਾ ਨੇ ਦਿੱਤਾ ਠੋਕਵਾਂ ਜਵਾਬ। ਕਿਹਾ ਕਿ ਜੋ ਅੱਜ ਦਲਵੀਰ ਗੋਲਡੀ ਨੇ ਲਾਈਵ ਹੋ ਕੇ ਉਹਨਾਂ ਤੇ ਇਲਜ਼ਾਮ ਲਗਾਏ ਨੇ, ਉਹ ਸਰਾਸਰ ਝੂਠੇ ਨੇ। ਮੈਂ ਲਗਾਤਾਰ ਗੋਲਡੀ ਨੂੰ ਮੈਸੇਜ ਤੇ ਫੋਨ ਵੀ ਕਰਦਾ ਰਿਹਾ, ਲੇਕਿਨ ਗੋਲਡੀ ਨੇ ਮੇਰਾ ਇੱਕ ਵਾਰ ਵੀ ਫੋਨ ਨਹੀਂ ਚੁੱਕਿਆ। ਤੇ ਜਿਸ ਤੋਂ ਬਾਅਦ ਸੁਖਪਾਲ ਸਿੰਘ ਖਹਿਰਾ ਨੇ ਆਪਣੇ ਫੋਨ ਦੇ ਵਿੱਚੋਂ ਗੋਲਡੀ ਨੂੰ ਕੀਤੇ ਹੋਏ ਮੈਸੇਜ ਵੀ ਮੀਡੀਆ ਸਾਹਮਣੇ ਦਿਖਾਏ ਤੇ ਨਾਲ ਹੀ ਸੁਖਪਾਲ ਸਿੰਘ ਖਹਿਰਾ ਨੇ ਸੀਐਮ ਭਗਵੰਤ ਮਾਨ ਤੇ ਵੀ ਨਿਸ਼ਾਨੇ ਸਾਧੇ ਨੇ।
ਮੈਂ ਜਿੱਦਣ ਇਹਨਾਂ ਦੇ ਘਰ ਆਇਆ, ਉਦੋਂ ਤੁਸੀਂ ਸਾਰੇ ਇੱਥੇ ਹਾਜ਼ਰ ਸੀਗੇ, ਤੁਹਾਡੀ ਹਾਜ਼ਰੀ 'ਚ ਬੋਲਿਆ। ਮੈਂ ਉਹਨੂੰ ਕੋਈ ਬਾਂਹ ਤੇ ਨਹੀਂ ਉਹਦੀ ਮਰੋੜੀ। ਉਹ ਉਹ- ਉਹਦੀ ਵਾਈਫ ਨੇ ਨਾਅਰੇ ਲਾਏ ਸਾਡੇ ਹੱਕ ਵਿੱਚ। ਗੋਲਡੀ ਨੇ ਆਪਣੀਆਂ ਇੰਟਰਵਿਊਆਂ 'ਚ ਕਿਹਾ ਵਾ ਕਿ ਖਹਿਰਾ ਇੱਕ ਫਾਈਟਰ ਆ। ਉਦੋਂ ਤੱਕ ਠੀਕ ਸੀ ਨਾ। ਉਸ ਤੋਂ ਬਾਅਦ ਤਿੰਨ ਕੁ ਦਿਨ ਛੱਡ ਕੇ ਮੈਨੂੰ ਘਰ ਆਪਣੇ ਖਾਣੇ ਤੇ ਬੁਲਾਇਆ ਵਾ। ਫਿਰ ਸਾਰੇ ਫਿਰ ਐਮਸੀ ਸੱਦੇ ਆ, ਫਿਰ ਸਾਰੇ ਛੋਟੇ ਮੋਟੇ ਸਰਪੰਚ ਫਿਰ ਸੱਦੇ ਆ। ਦਫ਼ਤਰ ਦੇ ਵਿੱਚ ਬੈਠ ਕੇ ਸਾਰੀ ਫਿਰ ਮੀਟਿੰਗ ਕੀਤੀ, ਉਦੋਂ ਮੀਡੀਆ ਨਹੀਂ ਸੱਦਿਆ। ਤੇ ਉਸ ਤੋਂ ਡੇਢ ਦਿਨ ਬਾਅਦ ਕਿਹੜੀ ਗੱਲ ਹੋ ਗਈ ਕਿ ਖਹਿਰੇ ਨੇ ਕੈਂਪੇਨ 'ਚ ਨਹੀਂ ਲੈ ਕੇ ਗਿਆ? ਮੈਂ ਉਹ ਅਕਸਰ ਜੇ ਆਪਣਾ ਅਵੇਲੇਬਲ ਹੁੰਦਾ ਤਾਂ ਹੀ ਉਹ ਕੈਂਪੇਨ 'ਚ ਜਾਂਦਾ। ਮੈਂ ਕਚਹਿਰੀ 'ਚ ਮੀਟਿੰਗ ਰੱਖੀ ਸੀਗੀ। ਇਹਦੇ ਸੁਣੋ ਨਾ, ਉਹ ਗਲਤ ਕਹਿ ਰਹੇ ਨੇ ਨਾ।
ਕਚਹਿਰੀ ਵਾਲੀ ਮੀਟਿੰਗ 'ਚ ਵੀ
ਕਚਹਿਰੀ ਦੀ ਮੀਟਿੰਗ ਰਾਤ ਨੌਂ ਵਜੇ ਤੈਅ ਹੁੰਦੀ ਆ ਕਿ ਅਗਲੇ ਦਿਨ ਅਸੀਂ ਬਾਰ ਦੀ ਮੀਟਿੰਗ 'ਚ ਜਾਣਾ ਵਾ। ਮੈਂ ਇਹਨੂੰ ਟੈਲੀਫੋਨ ਕਰਨ ਲੱਗ ਜਾਂਦਾ, ਜਦੋਂ ਘੰਟੀਆਂ ਜਾਣ ਲੱਗ ਗਈਆਂ, ਇਹਨੇ ਟੈਲੀਫੋਨ ਬੰਦ ਕਰ ਦਿੱਤਾ। That means ਮੇਰੀ ਰਿੰਗ ਜਾ ਚੁੱਕੀ ਹੈ। ਫਿਰ ਮੈਂ ਤੁਹਾਨੂੰ ਟੈਕਸਟ ਦਿਖਾਉਣਾ ਚਾਹੁੰਦਾ, ਵੈਸੇ ਇਹਨੂੰ ਸ- ਝੂਠਾ ਸਾਬਤ ਅਨੇਕ ਮੇਰਾ ਫੋਨ ਲਿਆਇਓ। ਫਿਰ ਮੈਂ ਇਹਨੂੰ ਟੈਕਸਟ ਕੀਤਾ ਮੈਸੇਜ ਉਦਣ ਹੀ ਰਾਤ ਨੂੰ, ਜਿੱਦਣ ਅਗਲੇ ਦਿਨ ਸਵੇਰੇ ਜਾਣਾ ਸੀਗਾ ਅ, ਬਾਰ ਦੀ ਮੀਟਿੰਗ ਤੇ, ਇਹਨੇ ਮੇਰੀ ਟੈਕਸਟ ਦਾ ਜਵਾਬ ਨਹੀਂ ਦਿੱਤਾ। ਫਿਰ ਅਗਲੇ ਦਿਨ ਫਿਰ ਫੋਨ ਕੀਤਾ ਸਵੇਰੇ ਉੱਠ ਕੇ। ਆ ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਹੈ ਤਾਂ ਥੋੜ੍ਹਾ ਦੋ ਮਿੰਟ ਅੱਗੇ ਫੜਿਓ ਜੀ ਜ਼ਰਾ। Association Dhuri meeting today ਬਾਰਾਂ ਵੱਜ ਕੇ ਪੰਦਰਾਂ ਮਿੰਟ ਤੇ to meet all advocates. Regards, Khaira. ਫਿਰ ਅੱਗੇ ਲਿਖਿਆ, "Please call me when you are available." ਆ ਇੱਕ ਰਾਤ ਪਹਿਲਾਂ ਦਾ ਸੁਣੋ।
ਇਹ ਆ ਮੈਂ ਪਿੰਡਾਂ ਦੀ ਕਾਪੀ ਮੰਗ ਰਿਹਾ ਉਹਦੇ ਕੋਲ ਫਰਾਈਡੇ ਤੇ, ਮਤਲਬ। ਔਰ ਇਹਦੇ ਇਹਦੇ ਟੈਲੀਫੋਨ ਤੇ ਕਾਲ ਰਿਕਾਰਡ ਕਰਾ ਤੇ ਰਿੰਗਾਂ ਗਈਆਂ ਹੋਈਆਂ ਇੱਕ, ਇੱਕ ਰਾਤ ਪਹਿਲਾਂ ਦੀਆਂ, ਇੱਕ ਦਿਨ ਪਹਿਲਾਂ ਦੀਆਂ, ਔਰ ਅਗਲੇ ਦਿਨ ਸਵੇਰੇ ਵੀ ਟਰਾਈ ਕਰਦਾ। ਸੋ ਦਿਸ ਇਹ ਉਹਨੇ ਬਹਾਨਾ ਬਣਾਇਆ ਵਾ। ਅਸਲ ਕਹਾਣੀ ਘੁੰਮ ਕੇ ਆਉਂਦੀ ਆ ਕਿ ਉਹ ਵਿਚਾਰਾ ਘਬਰਾ ਗਿਆ ਸੀਗਾ ਔਰ ਮੇਰੀ ਹਮਦਰਦੀ ਉਹਦੇ ਨਾਲ। ਅਗਰ ਇਸ ਤਰ੍ਹਾਂ ਦੀ ਪੋਲਿਟਿਕਸ ਭਗਵੰਤ ਮਾਨ ਪਰਸੂ ਕਰੇਗਾ, ਮੇਰੀ ਹਮਦਰਦੀ ਉਹਦੇ ਨਾਲ, ਮੈਨੂੰ ਕੋਈ ਗਿਲਾ ਨਹੀਂਗਾ, ਕੋਈ ਗੱਲ ਨਹੀਂ। ਅਗਰ ਅਗਰ ਉਹ ਜੇਲ੍ਹ ਜਾਣ ਤੋਂ ਡਰਦਾ ਸੀ, ਪਰਚਿਆਂ ਤੋਂ ਡਰਦਾ ਸੀ, ਮੇਰੀ ਹਮਦਰਦੀ ਹੈ। ਪਰ ਮੈਨੂੰ ਦੁੱਖ ਇਸ ਗੱਲ ਦਾ ਵਾ ਕਿ ਘੱਟੋ ਘੱਟ ਆਪਣੀ ਵਾਈਫ ਦੀ ਇੱਜ਼ਤ ਰੱਖ ਲੈਂਦਾ, ਜਿਹੜੇ ਘਰ ਵਾਲੀ ਦੇ ਪਿੱਛੇ ਉਹ ਲਾ ਕੇ ਤੇ ਉਹਦੀ ਤੋਹੀਨ ਕਰਦੇ ਰਹੇ ਆ ਤੇ ਮੋਟਰਸਾਈਕਲ ਦਾ ਇਨਾਮ ਵਿੱਚ ਦਿੱਤਾ ਵਾ। ਤੇ ਬੜਾ ਔਖਾ ਇਸ ਗੱਲ ਨੂੰ ਡਾਈਜੈਸਟ ਕਰਨਾ, ਟੋਲਰੇਟ ਕਰਨਾ। ਔਰ ਮੈਂ ਤੁਹਾਨੂੰ ਅੱਜ ਕਹਿ ਰਿਹਾ, ਮੇਰੀ ਗੱਲ ਯਾਦ ਰੱਖੋ ਕੈਮਰਿਆਂ ਤੇ, ਇਹੀ ਗੋਲਡੀ ਥੋੜੇ ਮਹੀਨਿਆਂ ਜਾਂ ਇੱਕ ਡੇਢ ਸਾਲ ਬਾਅਦ ਜਿਹੜਾ ਕਹਿੰਦਾ ਮੈਂ ਜ਼ਿੰਦਗੀ ਦੀ ਝੋਲੀ 'ਚ ਪੈ ਗਿਆ, ਨਹੀਂ ਪਿਆ, ਮੇਰੀ ਵੀਡੀਓ ਸਾਂਭ ਕੇ ਰੱਖਿਓ, ਇਹ ਵਾਪਸ ਕਾਂਗਰਸ ਵਿੱਚ ਆਵੇਗਾ ਔਰ ਸੱਚੀ ਗੱਲ ਦੱਸੇਗਾ ਕਿ ਮੇਰੇ ਖਿਲਾਫ ਪਰਚੇ ਦਰਜ ਕੀਤੇ ਸੀ, ਮੇਰੀਆਂ ਬਾਹਾਂ ਮਰੋੜੀਆਂ, ਮੈਨੂੰ ਧਮਕਾਇਆ, ਮੈਨੂੰ ਡਰਾਇਆ, ਤਾਂ ਮੈਂ ਆਮ ਆਦਮੀ ਪਾਰਟੀ ਦੀ ਸਪੋਰਟ 'ਚ ਗਿਆ।
ਇੱਕ ਕਹਿ ਰਹੇ ਨੇ
ਔਰ ਅਗਲੀ ਗੱਲ, ਇੱਕ ਮਿੰਟ, ਭਗਵੰਤ ਮਾਨ ਇੱਕ ਪਾਸੇ ਕਹੀ ਜਾਂਦਾ ਤੇਰਾਂ ਜ਼ੀਰੋ ਤੇਰਾਂ ਜ਼ੀਰੋ ਜਿੱਤਣਾ, ਇੱਕ ਪਾਸੇ ਉਹਨੂੰ ਗੋਲਡੀ ਦੀ ਲੋੜ ਪੈ ਗਈ।
ਪਾਰਟੀ ਨੂੰ ਕਿੰਨਾ
ਇੱਥੋਂ ਇਹਦਾ ਮਤਲਬ ਹੈ ਕਿ ਐਡਾ ਕਮਜ਼ੋਰ ਹੋ ਗਿਆ, ਅੰਦਰੋਂ ਹਿੱਲ ਗਿਆ ਵਾ, ਖੜਕ ਗਿਆ ਵਾ, ਉਹਨੂੰ ਲੱਗ ਰਿਹਾ ਕਿ ਸੰਗਰੂਰ ਨਾ ਹਾਰ ਜਾ ਮੈਂ ਇੱਥੇ ਆਣ ਕੇ, ਤਾਂ ਕਰਕੇ ਗੋਲਡੀ ਨੂੰ ਲੈ ਕੇ ਗਿਆ ਨਾ। ਜੇ ਉਹ ਜੇ ਉਹ ਕਹਿੰਦਾ ਕਿ ਮੈਂ ਜਿੱਤ ਰਿਹਾ ਤੇਰਾਂ ਸੀਟਾਂ ਤੇ ਸੰਗਰੂਰ ਵੀ ਜਿੱਤ ਰਿਹਾ, ਫਿਰ ਗੋਲਡੀ ਦੀ ਕਾਹਦੀ ਲੋੜ ਸੀਗੀ ਜੀ ਉਹਨੂੰ?
ਪਾਰਟੀ ਨੂੰ ਕਿੰਨਾ ਕੁ ਫਰਕ ਪਊ?
ਮੈਂ ਤੁਹਾਨੂੰ ਦੱਸਿਆ ਕਿ ਇਹਦਾ ਨਾ ਰਿਐਕਸ਼ਨ ਹੋਇਆ ਵਾ। ਇੱਕ ਤਾਂ ਕਾਂਗਰਸ ਸਾਰੀ ਇਕੱਠੀ ਹੋ ਗਈ, ਬਹੁਤ ਸਾਰੇ ਇਹਦੇ ਖੇਮੇ ਬਣੇ ਹੋਏ ਸੀਗੇ, ਇਹਦੇ ਇਹਨੇ ਮਤਲਬ ਕਾਂਗਰਸ ਨੂੰ ਨਾਰਾਜ਼ਗੀ ਬੜੀ ਪੈਦਾ ਕੀਤੀ ਹੋਈ ਸੀ। ਇੱਕ ਤਾਂ ਉਹ ਖੇਮੇ ਇਕੱਠੇ ਹੋ ਗਏ ਸਾਰੇ, ਇੱਕ ਆਮ ਆਦਮੀ ਪਾਰਟੀ ਦੇ ਵਰਕਰਾਂ ਨੇ ਕਿਹਾ ਕਿ ਉਹੀ ਗੋਲਡੀ ਸਾਡੇ ਸਿਰ ਤੇ ਲਿਆ ਕੇ ਬਿਠਾ ਦੇਗਾ ਹੁਣ ਤੂੰ। So there is a reaction against this.
ਇੱਕ ਕਹਿ ਰਹੇ ਨੇ ਵੀ ਮੈਂ ਤਿੰਨ ਦਿਨ ਸੀਐਮ ਆਫਿਸ ਬੈਠਾ ਰਿਹਾ, ਕਿਸੇ ਨੇ ਮਨਾਉਣ ਤੱਕ ਦੀ ਗੱਲ ਨਹੀਂ ਕੀਤੀ।
ਤਿੰਨ ਦਿਨ ਕਿੱਥੇ ਲਾਏ ਆ ਜੀ? ਅੱਜ ਅੱਜ ਪੋਸਟ ਪਾਈ ਆ ਤੇ ਮੇਰੇ ਖਿਆਲ ਇੱਕ ਦਿਨ ਛੱਡ ਕੇ ਤੇ ਉਹਦੀ ਝੋਲੀ 'ਚ ਪੈ ਗਿਆ ਜਾ ਕੇ ਸਵੇਰੇ ਨੌ ਵਜੇ। ਤਿੰਨ ਦਿਨ ਕਿੱਥੋਂ ਹੋ ਗਏ? ਇਹ ਦੇਖੋ ਗੱਲ ਹੈ, ਫਿਰ ਮੇਰੀ ਗੱਲ ਅੱਛੀ ਤਰ੍ਹਾਂ ਸਮਝਣ ਦੀ ਕੋਸ਼ਿਸ਼ ਕਰੋ। ਇਹ ਸਾਰੀਆਂ ਬਹਾਨੇ ਸਾਜ਼ੀਆਂ ਨੇ। ਇਹਨੂੰ ਜੋ ਬਣਾ ਰਿਹਾ ਕਿ ਫੋਨ ਨਹੀਂ ਆਇਆ, ਮੀਟਿੰਗ 'ਚ ਨਹੀਂ ਬੁਲਾਇਆ, ਇਹ ਸਾਰੀਆਂ ਬਹਾਨੇ ਨੇ। ਅਸਲ ਕਹਾਣੀ ਤੁਹਾਨੂੰ ਦੱਸਤੀ ਕਿ ਕਿਉਂ ਉਹ ਗਿਆ ਵਾ। ਪਰ ਹੁਣ ਜੇ ਚਲੇ ਗਿਆ ਵਾ ਤੇ ਮੇਰੀਆਂ ਉਹਦੀਆਂ ਗੁੱਡ ਵਿਸ਼ੇਸ ਆ, ਪਰ ਆਪਣਾ ਉਹਨੇ ਬਹੁਤ ਵੱਡਾ ਪੋਲੀਟੀਕਲ ਬਲੰਡਰ ਕੀਤਾ, ਇਹ ਤੁਸੀਂ ਯਾਦ ਰੱਖਣਾ।